ਦੋ ਸਵਾਲ ਪੈਦਾ ਹੋਏ ਨੇ, ਉਹਨਾਂ ਬਾਰੇ ਮੈਂ ਤੁਹਾਡੇ ਨਾਲ 2-4 ਮਿੰਟ 'ਚ ਗੱਲ ਕਰਨੀ ਹੈ। ਪਹਿਲੀ ਤਾਂ ਜਿਹੜੀ ਗੱਲ ਹੈਗੀ ਹੈ, ਮੈਂ ਹੁਣੇ ਬੇਨਤੀ ਕੀਤੀ ਹੈ ਕਿ ਆਓ ਫਤਿਹ ਦੀ ਸਾਂਝ ਪਾਈਏ। ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਕਿਸ ਢੰਗ ਨਾਲ? ਖਾਲਸਾ ਕਿਹਦਾ? ਜਵਾਬ ਦਿਓ। ਵਾਹਿਗੁਰੂ ਦਾ। ਤੇ ਫਤਿਹ ਕਿਹਦੀ ਹੈ? ਉਹ ਵੀ ਵਾਹਿਗੁਰੂ ਦੀ। ਤੇ ਆਪਾਂ ਕਿਉਂ ਮੈਂ ਮੈਂ ਕਰੀ ਜਾਂਦੇ ਹਾਂ? ਸਾਡੀ ਇੰਡੀਵਿਜੂਅਲ ਆਇਡੈਂਟੀਟੀ ਕੋਈ ਵੀ ਰੈਲੇਵੈਂਸ ਨਹੀਂ ਰੱਖਦੀ। ਇਹ ਇੰਡੀਵਿਜੂਅਲ ਜਿਹੜੀ ਹੈਗੀ ਹੈ ਸਾਡੀ ਆਇਡੈਂਟੀਟੀ, ਜਦੋਂ ਤੱਕ ਅਸੀਂ ਆਪਣੇ ਚੋਂ ਇਹ ਖਤਮ ਨਹੀਂ ਕਰਾਂਗੇ, ਉਦੋਂ ਤੱਕ ਜਿਹੜੀ ਅਕਾਲ ਪੁਰਖ ਨੇ ਮਨੁੱਖ ਨੂੰ ਸਾਜਣ ਵੇਲੇ ਇੱਕ ਭਾਵਨਾ ਪੈਦਾ ਕੀਤੀ ਸੀ ਕਿ ਮਨੁੱਖ ਨੂੰ ਮਨੁੱਖ ਨਾਲ ਜੋੜ ਕੇ ਤੋਰਨਾ ਹੈ, ਉਹ ਭਾਵਨਾ ਨਹੀਂ ਸੁਰਜੀਤ ਹੋ ਸਕਦੀ। ਭਗਤ ਰਵਿਦਾਸ ਜੀ ਬੜਾ ਸਪਸ਼ਟ ਕਹਿੰਦੇ ਨੇ ਕਿ ਜਬ ਹਮ ਹੋਤੇ ਤੇ ਤਬ ਤੂੰ ਨਾਹੀ, ਤੇ ਅਬ ਤੂੰ ਹੀ ਮੈਂ ਨਾਹੀ, ਤੇ ਤੂੰ ਤੂੰ ਕਰਤਾ ਤੂੰ ਭਇਆ, ਤੇ ਮੁਝ ਮੇ ਰਹਾ ਨਾ ਮੂੰ, ਤੇ ਜਬ ਆਪਾ ਕਰਪਾ ਪਰ ਕਾ ਮਿਟ ਗਿਆ, ਤੇ ਜਤ ਦੇਖਾਂ ਤਤ ਤੂੰ। ਹੁਣੇ ਹੁਣੇ ਦੂਜੀ ਗੱਲ ਹੋ ਰਹੀ ਸੀ ਕਿ ਨਿਰਮਲ ਭੇਖ ਸਿੱਖ ਪੰਥ ਦਾ ਉਹ ਅੰਗ ਹੈ। ਮੈਨੂੰ ਸਮਝ ਨਹੀਂ ਆਈ ਵੀ ਆਪਾਂ ਵੱਖਰਾ ਕਿਵੇਂ ਮੰਨਦੇ ਹਾਂ ਇਸ ਨੂੰ, ਇਹ ਵੱਖਰਾ ਹੈ ਕਿਵੇਂ? ਹੁਣੇ ਮੇਰੇ ਸਤਿਕਾਰਯੋਗ ਵੀ ਸਾਹਿਬ ਬਲਵੰਤ ਸਿੰਘ ਕੋਠਾ ਗੁਰੂ ਗੱਲ ਕਰਕੇ ਗਏ ਸਨ 1976 ਦੇ ਸੈਮੀਨਾਰ ਦੀ। ਉਦੋਂ ਮੈਂ ਗੁਰੂ ਨਾਨਕ ਸਟੱਡੀ ਡਿਪਾਰਟਮੈਂਟ 'ਚ ਬਤੌਰ ਰਿਸਰਚ ਅਸਿਸਟੈਂਟ ਹੀ ਕੰਮ ਕਰਦਾ ਸੀਗਾ। ਸਾਨੂੰ UGC ਵੱਲੋਂ ਕੁਛ ਗ੍ਰਾਂਟ ਆਈ ਤੇ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਉਹਨਾਂ ਨੇ ਮੈਨੂੰ ਬੁਲਾ ਕੇ ਕਿਹਾ ਵੀ ਕਾਕਾ, ਆਹ ਗ੍ਰਾਂਟ ਆਈ ਹੈ ਤੇ ਮੇਰਾ ਜੀਅ ਕਰਦਾ ਨਿਰਮਲਿਆਂ 'ਤੇ ਆਪਾਂ ਇੱਕ ਸੈਮੀਨਾਰ ਕਰਾਈਏ। ਮੈਂ ਪ੍ਰੋਫੈਸਰ ਸਾਹਿਬ ਛੱਡੋ, ਐਵੇਂ ਸ਼੍ਰੋਮਣੀ ਕਮੇਟੀ ਵਾਲੇ ਗੁੱਸੇ ਹੋ ਜਾਣਗੇ। ਸੂਝ ਬੂਝ ਹੈ ਨਹੀਂ ਸੀ, ਬਹੁਤਾ ਸਮਝ ਹੀ ਨਹੀਂ ਸੀਗੀ। ਉਹ ਕਹਿੰਦੇ ਮੈਨੂੰ ਇਹ ਦੱਸ, ਤੂੰ ਗੁਰਬਾਣੀ ਪੜ੍ਹੀ ਹੋਈ ਹੈ ਨਾ? ਮੈਂ ਹਾਂਜੀ। ਕਹਿੰਦੇ ਇਹ ਦੱਸ, ਗੁਰਬਾਣੀ ਨੂੰ ਸਮਝਣ ਵਾਸਤੇ ਉਹਦੀ ਅਰਥ ਸਮਝਣ ਲਈ ਸਭ ਤੋਂ ਪਹਿਲਾ ਟੀਕਾ ਕਿਹੜਾ? ਮੈਂ ਜੀ ਫਰੀਦਕੋਟੀ। ਕਹਿੰਦਾ ਉਹ ਕਿਹਨੇ ਲਿਖਿਆ? ਮੈਂ ਗਿਆਨੀ ਬਦਨ ਸਿੰਘ ਨੇ। ਕਹਿੰਦਾ ਉਹ ਕੌਣ? ਮੈਂ ਨਿਰਮਲਾ। ਕਹਿੰਦੇ ਅੱਛਾ, ਫੇਰ ਜੇ ਸਿੱਖ ਇਤਿਹਾਸ ਨੂੰ ਸਮਝਣਾ ਹੈ, ਸਿੱਖ ਸੱਭਿਆਚਾਰ ਨੂੰ ਸਮਝਣਾ ਹੈ, ਸਿੱਖ ਸਿਧਾਂਤਾਂ ਨੂੰ ਸਮਝਣਾ ਹੈ, ਤੇ ਇਹ ਦੱਸ ਜਿਹੜਾ ਪੰਥ ਪ੍ਰਕਾਸ਼ ਹੈ, ਜਿਹੜਾ ਤੂੰ ਗਿਆਨੀ ਕਿਰਪਾਲ ਸਿੰਘ ਨਾਲ ਰਲ ਕੇ ਕੰਮ ਕਰਾਉਂਦਾ ਰਿਹਾ, ਉਹ ਕਿਹਨੇ ਲਿਖਿਆ? ਮੈਂ ਗਿਆਨੀ ਗਿਆਨ ਸਿੰਘ ਨੇ। ਤੇ ਕਹਿੰਦੇ ਉਹ ਕੌਣ ਸੀ? ਮੈਂ ਉਹ ਵੀ ਨਿਰਮਲਾ।
ਤੇ ਫਿਰ ਰੋਜ਼ ਹਰ ਰੋਜ਼ ਸਵੇਰੇ ਸ਼ਾਮ ਕਥਾ ਹੁੰਦੀ ਹੈ ਗੁਰੂ ਘਰਾਂ ਵਿੱਚ ਸੂਰਜ ਪ੍ਰਕਾਸ਼ ਦੀ, ਤੇ ਉਹ ਕਿਹਨੇ ਲਿਖਿਆ? ਮੈਂ ਤਾਂ ਚੂੜਾਮਣੀ ਭਾਈ ਸੰਤੋਖ ਸਿੰਘ ਹੋਰਾਂ ਨੇ। ਤੇ ਕਹਿੰਦੇ ਉਹ ਕੌਣ ਸੀ? ਮੈਂ ਜੀ ਉਹ ਵੀ ਨਿਰਮਲਾ। ਉਹ ਕਹਿੰਦੇ ਕਮਲਿਆ, ਜੇ ਗੁਰਬਾਣੀ ਸਮਝਣੇ ਤਾਂ ਨਿਰਮਲਿਆਂ ਦਾ ਸਹਾਰਾ ਲੈਂਦੇ ਹੋ, ਜੇ ਗੁਰ ਇਤਿਹਾਸ, ਸਿੱਖ ਸੱਭਿਆਚਾਰ, ਸਿੱਖ ਸਿਧਾਂਤ ਸਮਝਣੇ ਤਾਂ ਤੁਸੀਂ ਨਿਰਮਲਿਆਂ ਦਾ ਸਹਾਰਾ ਲੈਂਦੇ ਹੋ। ਤੇ ਕਹਿੰਦੇ ਸ਼੍ਰੋਮਣੀ ਕਮੇਟੀ ਗੁੱਸੇ ਹੋ ਜਾਊਗੀ। ਕਹਿੰਦੇ ਜੇ ਇਸ ਗੱਲ ਤੇ ਗੁੱਸੇ ਹੁੰਦੇ ਤਾਂ ਹੋ ਲੈਣ ਦੇ, ਕੋਈ ਗੱਲ ਨਹੀਂ, ਆਪਾਂ ਇਹੀ ਸੈਮੀਨਾਰ ਕਰਾਂਗੇ। ਸੋ ਗੁਰੂ ਪਿਆਰੋ, ਇਹ ਜਿਹੜੀ ਹੈ ਨਾ ਸੋਚ ਕਿ ਨਿਰਮਲ ਭੇਖ ਕੋਈ ਵੱਖਰਾ ਇੱਕ ਭੇਖ ਹੈ, ਇਹਦੀ ਸਭ ਤੋਂ ਵੱਡਾ ਕਾਰਨ ਇਹ ਹੈਗਾ ਕਿ ਜਿਹੜੀ ਗੱਲ ਸਵੇਰੇ ਸਤਿਕਾਰਯੋਗ ਜਿਹੜੇ ਪੁਸ਼ਕਰ ਤੋਂ ਆਏ ਨੇ ਸਵਾਮੀ ਜੀ, ਜਿਹਨਾਂ ਦੀ ਬੈਕਗ੍ਰਾਉਂਡ ਮੈਡੀਕਲ ਸਾਇੰਸ ਦੀ ਹੈ, ਉਹ ਇਹੀ ਹੈ। ਅਸੀਂ ਇੱਥੇ ਬੈਠ ਕੇ ਨਿਰਮਲ ਭੇਖ ਦੀ ਜਿਹੜੀ ਗੱਲ ਕਰਦੇ ਹਾਂ, ਮੇਰੇ ਖਿਆਲ 'ਚ ਸਾਡੇ 'ਚ ਕੋਈ ਇੱਕ ਅੱਧਾ ਹੀ ਹੋਊਗਾ ਜਿਹਨੂੰ ਇਹ ਸਾਰੀਆਂ ਗੱਲਾਂ ਦਾ ਨਹੀਂ ਪਤਾ। ਪਰ ਇਹ ਪਹਿਲੀ ਵਾਰ ਹੈ ਪਿਛਲੇ 3-4 ਸਾਲ ਤੋਂ ਸਾਡੇ ਸਤਿਕਾਰਯੋਗ ਸੰਤ ਬਾਬਾ ਜੋਧ ਸਿੰਘ ਜੀ ਨੇ ਉੱਦਮ ਕੀਤਾ ਕਿ ਇਹ ਜਿਹੜੀ ਨਿਰਮਲ ਭੇਖ ਦੀ ਖੁਸ਼ਬੂ ਹੈ, ਇਹਨੂੰ ਘਰ ਘਰ ਵਿੱਚ ਪਹੁੰਚਾਇਆ ਜਾਵੇ। ਔਰ ਘਰ ਘਰ ਵਿੱਚ ਪਹੁੰਚਾਉਣ ਦਾ ਇਹਨਾਂ ਨੇ ਜਿਹੜਾ ਸਾਧਨ ਫੜਿਆ ਨਾ, ਉਹ ਕਮਾਲ ਦਾ। ਕਿਉਂਕਿ ਮੇਰਾ ਇੱਕ ਮੰਨਣਾ ਹੈ ਕਿ ਜਦੋਂ ਤੱਕ ਧਾਰਮਿਕਤਾ ਦਾ ਪਰਿਪੇਖ ਅਕਾਦਮਿਕਤਾ ਨਾਲ ਜੋੜ ਕੇ ਤੁਸੀਂ ਇਹਦਾ ਪ੍ਰਸਾਰਣ ਤੇ ਸੰਚਾਰ ਨਹੀਂ ਕਰੋਗੇ, ਉਦੋਂ ਤੱਕ ਇਹਦਾ ਜਿਹੜਾ ਅਸਲੀ ਸਮਾਜਿਕ ਪਰਿਪੇਖ ਹੈ ਉਹ ਤੁਸੀਂ ਦੱਸਣ ਵਿੱਚ ਕਾਮਯਾਬ ਨਹੀਂ ਹੋ ਸਕਦੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਵਿੱਚ ਸਾਡੇ ਨਿਰਮਲ ਭੇਖ ਦੇ ਸ਼੍ਰੀਮਾਨ 108 ਪੰਡਤ ਗਿਆਨਦੇਵ ਸਿੰਘ ਜੀ ਵੇਦਾਂਤਾਚਾਰੀਆ ਨਿਰਮਲ ਭੇਖ ਭੂਸ਼ਣ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਦੋ ਰੋਜ਼ਾ ਸੈਮੀਨਾਰ ਚੱਲ ਰਿਹਾ ਹੈ, ਉੱਥੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੇ ਨਿਰਮਲ ਭੇਖ ਭੂਸ਼ਣ ਵਿਦਿਆ ਮਾਰਤੰਡ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ, ਉਹ ਵੀ ਸੁਸ਼ੋਭਿਤ ਨੇ। ਆਪਾਂ ਨੂੰ ਸੁਭਾਗ ਹੋਇਆ ਉਹਨਾਂ ਦੇ ਪ੍ਰਵਚਨ ਸਰਵਣ ਕਰਨ ਦਾ। ਮੈਂ ਬਹੁਤ ਹੀ ਧੰਨਵਾਦੀ ਹਾਂ ਤਹਿ ਦਿਲੋਂ ਸਤਿਕਾਰਯੋਗ ਸ਼੍ਰੀਮਾਨ 108 ਸੰਤ ਬਾਬਾ ਜੋਧ ਸਿੰਘ ਜੀ ਨਿਰਮਲ ਆਸ਼ਰਮ ਰਿਸ਼ੀਕੇਸ਼ ਵਾਲਿਆਂ ਦਾ, ਜਿਨ੍ਹਾਂ ਨੇ ਇੱਕ ਮਹਾਨ ਵਿਰਸਾ ਬਰਕਤ ਆਤਮਾ ਪੂਜਨੀਕ ਸੰਤ ਬਾਬਾ ਨਿੱਕਾ ਸਿੰਘ ਜੀ ਮਹਾਰਾਜ ਜੀ ਦਾ ਸੰਭਾਲ ਕੇ ਰੱਖਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦੀ ਹਾਂ ਮੈਂ ਸਤਿਕਾਰਯੋਗ ਪਰਮ ਹਿਤੂ ਸੰਤ ਬਾਬਾ ਬਲਵੰਤ ਸਿੰਘ ਜੀ, ਸੈਕਟਰੀ ਸ਼੍ਰੀ ਪੰਚਾਇਤੀ ਅਖਾੜਾ ਨਿਰਮਲਾ ਕਨਖਲ ਵਾਲਿਆਂ ਦਾ, ਜਿਨ੍ਹਾਂ ਦਾ ਉਦਮ ਪੁਰਸ਼ਾਰਥ, ਜਿਨ੍ਹਾਂ ਦਾ ਪਿਆਰ ਸਾਰੇ ਮਹਾਂਪੁਰਸ਼ਾਂ ਨੂੰ ਇੱਥੇ ਖਿੱਚ ਕੇ ਲਿਆਇਆ ਹੈ। ਮੈਂ ਬਹੁਤ ਹੀ ਧੰਨਵਾਦੀ ਹਾਂ ਸਤਿਕਾਰਯੋਗ ਸ਼੍ਰੀਮਾਨ 108 ਮਹੰਤ ਮਿੱਤਰ ਪ੍ਰਕਾਸ਼ ਜੀ ਕਠਾਰੀ ਸਾਹਿਬ ਜੀ ਦਾ, ਜਿਨ੍ਹਾਂ ਦਾ ਪਿਆਰ ਸਾਡੇ ਮਨਾਂ ਵਿੱਚ ਲਬਾਲਬ ਭਰਿਆ ਹੋਇਆ ਹੈ। ਇਸ ਪਾਵਨ ਪਵਿੱਤਰ ਅਸਥਾਨ ਤੇ ਸਾਡੇ ਭੇਖ ਦੇ ਚਾਰ ਮੁਖੀਏ ਮਹੰਤ ਹਾਜ਼ਰ ਨੇ, ਜਿਨ੍ਹਾਂ ਦੀਆਂ ਸੇਵਾਵਾਂ ਹਰ ਸਮੇਂ ਸ਼੍ਰੀ ਪੰਚਾਇਤੀ ਅਖਾੜਾ ਨਿਰਮਲਾ ਨੂੰ ਸਮਰਪਿਤ ਨੇ। ਪੂਜਨੀਕ ਸਤਿਕਾਰਯੋਗ ਸ਼੍ਰੀਮਾਨ 108 ਮਹੰਤ ਦਰਸ਼ਨ ਸਿੰਘ ਜੀ ਪੰਜ ਗਰਾਈਆਂ, ਸ਼੍ਰੀਮਾਨ 108 ਮਹੰਤ ਮਹਿੰਦਰ ਸਿੰਘ ਜੀ ਲਹਿਲਪੁਰ ਵਾਲੇ, ਸ਼੍ਰੀਮਾਨ 108 ਮਹੰਤ ਗੁਰਬਚਨ ਸਿੰਘ ਜੀ ਪਠਲਾਵੇ ਵਾਲੇ, ਸ਼੍ਰੀਮਾਨ 108 ਸੰਤ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ। ਇਹਨਾਂ ਦੀ ਦੇਖ ਰੇਖ ਹੇਠ ਵਿੱਚ ਅਤੇ ਅੱਜ ਸਾਨੂੰ ਸੁਭਾਗ ਹੈ, ਬਹੁਤ ਹੀ ਸੁੰਦਰ ਤਰੀਕੇ ਨਾਲ ਸਾਡੇ ਸਤਿਕਾਰਯੋਗ ਮਹੰਤ ਹਾਕਮ ਸਿੰਘ ਜੀ, ਜੋ ਕਿ ਸਟੇਜ ਦੀ ਸੇਵਾ ਨਿਭਾ ਰਹੇ ਨੇ, ਉੱਥੇ ਨਾਲ ਹੀ ਸੰਤ ਜਸਵਿੰਦਰ ਸਿੰਘ ਜੀ ਸ਼ਾਸਤਰੀ ਬਨਾਰਸ, ਸਤਿਕਾਰਯੋਗ ਗਿਆਨੀ ਬਲਵੰਤ ਸਿੰਘ ਜੀ ਕੋਠਾ ਗੁਰੂ, ਸ਼੍ਰੀਮਾਨ ਸੰਤ ਅਮਰੀਕ ਸਿੰਘ ਜੀ ਅੰਮ੍ਰਿਤਸਰ ਸਾਹਿਬ। ਹੁਣੇ ਆਪਾਂ ਨੇ ਵਿਚਾਰ ਸੁਣੇ ਨੇ ਡਾਕਟਰ ਜਸਵੀਰ ਸਿੰਘ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਸ਼੍ਰੀਮਾਨ 108 ਸੰਤ ਤੀਰਥ ਸਿੰਘ ਜੀ ਇੰਗਲੈਂਡ ਵਾਲੇ ਅਤੇ ਸਤਿਕਾਰਯੋਗ ਡਾਕਟਰ ਹਰਭਜਨ ਸਿੰਘ ਜੀ ਦੇਹਰਾਦੂਨ ਵਾਲੇ, ਇਹਨਾਂ ਦੇ ਵੀ ਆਪਾਂ ਨੇ ਵਿਚਾਰ ਸਰਵਣ ਕੀਤੇ ਨੇ। ਕੱਲ੍ਹ ਵੀ ਨਿਰਮਲ ਭੇਖ ਬਾਰੇ ਬੜੇ ਹੀ ਸੁਚੱਜੇ ਢੰਗ ਨਾਲ ਵਿਚਾਰ ਹੋਏ ਸਨ। ਮੇਰਾ ਵਿਸ਼ਾ ਨਹੀਂ ਪਰਚੇ ਦਾ, ਪਰ ਮੈਂ ਬੇਨਤੀ ਕਰਦਿਆਂ ਜੋ ਵਿਚਾਰ ਸਰਵਣ ਕੀਤੇ ਨੇ ਨਿਰਮਲ ਭੇਖ ਬਾਰੇ, ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਸੁਮੇਰੂ ਪਰਬਤ ਤੇ ਸਿੱਧਾਂ ਨੇ ਪੁੱਛਿਆ ਸੀ ਕਿ ਤੁਹਾਡਾ ਮਤ ਕੌਣ ਹੈ, ਤੇ ਸਾਹਿਬ ਸਤਿਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ ਸਾਡਾ ਮਤ ਅਦਵੈਤ ਵੈਸ਼ਨੋ ਮਤ ਹੈ। ਜੋ ਜੇ ਪੁਰਾਤਨ ਖਾਨਦਾਨੀ ਦੇਖੀਏ, ਇਹ ਸ੍ਰੀ ਰਾਮਚੰਦਰ ਜੀ ਦੀ ਖਾਨਦਾਨੀ ਹੈ। ਸ੍ਰੀ ਰਾਮਚੰਦਰ ਜੀ ਦੀ ਖਾਨਦਾਨੀ ਲਵ ਕੁਸ਼ ਖਾਨਦਾਨੀ। ਜਦੋਂ ਕਿ ਕੋਈ ਸਮਾਂ ਆਇਆ, ਬੇਦੀ ਤੇ ਸੋਢੀ ਬੰਸ ਬਣੇ, ਜਿੱਥੇ ਜੈਸੇ ਸੂਬੇ ਵਿੱਚ ਸਾਡੇ ਸਤਿਕਾਰਯੋਗ ਡਾਕਟਰ ਸਵਾਮੀ ਜੀ ਉਪਸਥਿਤ ਨੇ, ਸੇਵਾਵਾਂ ਦੇ ਰਹੇ ਨੇ। ਉਹ ਅਮਰਕੋਟ ਜਿਹਨੂੰ ਸਨੌੜ ਦੇਸ ਕਹਿੰਦੇ ਸਨ, ਜਿੱਥੇ ਸੋਢੀ ਬੰਸ ਦੀ ਪ੍ਰਫੁੱਲਤਾ ਹੋਈ। ਕੋਈ ਸਮਾਂ ਆਇਆ ਜਿਨੀ ਵੇਦ ਪਠਿਓ ਤਿਨੀ ਬੇਦੀ ਕਹਾਇਓ, ਕਿਉਂਕਿ ਮੇਰਾ ਕੋਈ ਇਹ ਸਮਾਂ ਨਹੀਂ ਪਰਚੇ ਦਾ। ਮੈਂ ਸਤਿਪੁਰਖਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ, ਮੈਂ ਸਮਾਂ ਜ਼ਿਆਦਾ ਲੈ ਗਿਆ ਕਿਉਂਕਿ ਮੇਰਾ ਵਿਸ਼ਾ ਪਰਚਾ ਨਹੀਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਤਿਗੁਰੂ ਕਿਰਪਾ ਕਰਨ, ਮਹਾਂਪੁਰਸ਼ਾਂ ਨੂੰ ਤੰਦਰੁਸਤੀਆਂ, ਇਸੇ ਤਰ੍ਹਾਂ ਪਰਸਪਰ ਪਿਆਰ ਬਖਸ਼ਿਸ਼ ਕਰਨ, ਤਾਂ ਕਿ ਸਾਨੂੰ ਹਮੇਸ਼ਾ ਇਕੱਠੇ ਹੋ ਰਹਿਣ ਦਾ, ਇਕੱਠੇ ਬੈਠਣ ਦਾ, ਇਕੱਠੇ ਵਿਚਾਰ ਕਰਨ ਦਾ ਸਮਾਂ ਮਿਲਦਾ ਰਹੇ। ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਜ ਅੰਦਰ, ਉਹਨਾਂ ਤੇ ਵਿਚਾਰਾਂ ਆਪਾਂ ਕੱਲ੍ਹ ਰੋਜ਼ ਤੋਂ ਕਰ ਰਹੇ ਹਾਂ। ਸੈਮੀਨਾਰ ਚੱਲ ਰਹੀ ਹੈ, ਜਿਹਦੇ ਵਿੱਚ ਇਸ ਸੈਮੀਨਾਰ ਦੀ ਸਰਪ੍ਰਸਤੀ ਕਰ ਰਹੇ ਸਾਡੇ ਪਰਮ ਪੂਜਨੀਕ ਨਿਰਮਲ ਭੇਖ ਭੂਸ਼ਣ ਵਿਰਕਤ ਸ਼੍ਰੋਮਣੀ ਸ਼੍ਰੀਮਾਨ ਸ਼੍ਰੀਮੰਤ ਸਾਹਿਬ, ਔਰ ਜੋ ਇਹ ਵਿਦਾਇਗੀ ਸੈਸ਼ਨ ਇਸ ਸਮੇਂ ਆਰੰਭ ਹੋਇਆ ਹੈ, ਉਹਦੇ ਮੁੱਖ ਮਹਿਮਾਨ ਡਾਕਟਰ ਹਰਪਾਲ ਸਿੰਘ ਜੀ ਪੰਨੂ, ਵਿਸ਼ੇਸ਼ ਮਹਿਮਾਨ ਡਾਕਟਰ ਸੁਰਜੀਤ ਸਿੰਘ ਜੀ ਭੱਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਵਿਸ਼ੇਸ਼ ਮਹਿਮਾਨ ਡਾਕਟਰ ਗੁਰਸਰਨਜੀਤ ਸਿੰਘ ਜੀ, ਪ੍ਰਮੁੱਖ ਗੁਰੂ ਨਾਨਕ ਸਟੱਡੀ ਵਿਭਾਗ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਔਰ ਪਹਿਲੇ ਤੋਂ ਹੀ ਜੋ ਮੰਚ ਤੇ ਵਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬਾਨ ਗਿਆਨੀ ਤਰਲੋਚਨ ਸਿੰਘ ਜੀ, ਜਥੇਦਾਰ ਕੇਸਗੜ੍ਹ ਸਾਹਿਬ ਤੋਂ, ਔਰ ਜੋ ਪ੍ਰਧਾਨਗੀ ਸਾਡੇ ਪਰਮ ਪੂਜਨੀਕ ਸੰਤ ਗਿਆਨੀ ਅਮੀਰ ਸਿੰਘ ਜੀ, ਮੁਖੀ ਜਵੱਦੀ ਟਕਸਾਲ ਜਵੱਦੀ ਕਲਾਂ ਲੁਧਿਆਣਾ, ਜੋ ਮੰਚ ਤੇ ਵਿਰਾਜਮਾਨ ਹਨ, ਅਤੇ ਇਸ ਸੈਮੀਨਾਰ ਵਿੱਚ ਦੂਰ ਦਰੇਡੇ ਤੋਂ ਆਏ ਹੋਏ ਸੰਤ ਮਹਾਂਪੁਰਸ਼ ਗਣ, ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਆਏ ਹੋਏ ਵਿਦਵਾਨ ਸੱਜਣ ਗਣ, ਸਾਂਝ ਪਾਉਣ ਵਾਸਤੇ ਫਤਿਹ ਦੀ ਸਾਂਝ ਪਾਉਣ ਵਿੱਚ ਸਤਿਗੁਰਾਂ ਨੇ ਸਾਡੇ ਉੱਪਰ ਕਿਤਨਾ ਵੱਡਾ ਪਰਉਪਕਾਰ ਕੀਤਾ। ਜਦੋਂ ਅਸੀਂ ਸਾਂਝ ਪਾਉਂਦੇ ਹਾਂ, ਵਾਹਿਗੁਰੂ ਸ਼ਬਦ ਦੋ ਵਾਰੀ ਦਾਸ ਦੀ ਜ਼ੁਬਾਨ ਤੋਂ ਉਚਾਰਨ ਹੋਣਾ ਔਰ ਦੋ ਦੋ ਵਾਰੀ ਹੀ ਵਾਹਿਗੁਰੂ ਦਾ ਸ਼ਬਦ ਆਪ ਦੀ ਜ਼ੁਬਾਨ ਤੋਂ ਉਚਾਰਨ ਹੋ ਜਾਣਾ। ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਖੁਸ਼ੀ ਹੈ ਜੋ ਨਿਰਮਲ ਸੰਪਰਦਾਇ ਦਾ ਕੇਂਦਰ ਹੈੱਡ ਆਫਿਸ ਜੋ ਪੰਚਾਇਤੀ ਅਖਾੜਾ ਨਿਰਮਲਾ ਰਜਿਸਟਰਡ ਕਨਖਲ ਵਿਖੇ ਜੋ ਇਹ ਸੈਮੀਨਾਰ ਹੋ ਰਹੀ ਹੈ ਔਰ ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਸਮਾਪਤੀ ਵੱਲ ਆਪਾਂ ਜਾ ਰਹੇ ਹਾਂ।